ਰਜੇਸ਼ ਅਗਰਵਾਲ ਜੀ।
ਅ, ਸਰ, ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਉਹਦੇ ਬਾਰੇ ਕੀ ਜਾਣਕਾਰੀ ਦੇਣਾ ਚਾਹੋਗੇ?
ਹਾਂਜੀ, ਉਹਦੇ ਬਾਰੇ ਮੈਂ ਕਹਿਣਾ ਚਾਹੂੰਗਾ ਕਿ ਸਾਡੇ ਕਲੱਬ ਰੋਟਰੀ ਕਲੱਬ ਸੰਗਰੂਰ ਰੋਆਇਲ ਵੱਲੋਂ ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਇਹਦੇ ਵਿੱਚ ਸਾਡੇ ਵੱਲੋਂ ਮਾਨਵਤਾ ਦੀ ਸੇਵਾ ਲਈ ਕੋਸ਼ਿਸ਼ ਕੀਤੀ ਗਈ ਹੈ ਅਤੇ ਅਸੀਂ ਹਰ ਸਾਲ, ਕਈ ਸਾਲਾਂ ਤੋਂ ਸਾਡਾ ਕਲੱਬ ਇਹ ਖੂਨਦਾਨ ਦਾ ਮਹਾ ਮਹਾਅਭਿਯੋਗ ਜਿਹੜਾ ਹੈ ਚਲਾਉਂਦਾ ਆ ਰਿਹਾ ਔਰ ਅੱਜ ਵੀ ਅਸੀਂ ਇਸ ਉਪਰਾਲੇ 'ਚ ਕਾਫੀ ਸਕਸੈਸ ਗੇਨ ਕੀਤੀ ਹੈ ਅਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਕੈਂਸਰ ਦਾ ਵੀ ਪ੍ਰੋਜੈਕਟ ਲਗਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਟਾਟਾ ਹੋਸਪਿਟਲ ਨੂੰ ਪੈਂਤੀ ਚਾਲੀ ਲੱਖ ਦੀ ਗ੍ਰਾਂਟ ਆਪਣੇ ਰੋਟਰੀ ਇੰਟਰਨੈਸ਼ਨਲ ਤੋਂ ਲਿਆ ਕੇ ਦੇ ਰਹੇ ਹਾਂ ਅਤੇ ਸਾਡੇ ਕਲੱਬ ਦਾ ਵੀ ਉਹ 'ਚ ਕਾਫੀ ਯੋਗਦਾਨ ਰਹੇਗਾ।
ਅੱਜ ਕਿੰਨੇ ਕੁ ਬੰਦੇ ਉਹ ਦੇ ਚੁੱਕੇ ਨੇ ਖੂਨ ਜੀ?
ਅੱਜ ਤਕਰੀਬਨ ਅੱਸੀ ਯੂਨਿਟਾਂ ਅਸੀਂ ਕਲੈਕਟ ਕੀਤੀਆਂ ਨੇ, ਕਿਉਂਕਿ ਅੱਜ ਕੁਛ ਕੁਛ ਕਾਰਨਾਂ ਕਰਕੇ ਕੁਛ ਸਾਡੇ ਨਹੀਂ ਬੰਦੇ ਪਹੁੰਚ ਪਾਏ, ਪਰ ਹਰ ਸਾਲ ਅਸੀਂ ਸੌ ਤੋਂ ਉੱਪਰ ਕਰ ਕਰਨ ਦੀ ਕੋਸ਼ਿਸ਼ ਹੀ ਕਰਦੇ ਹਾਂ। ਔਰ ਇਸ ਤੋਂ ਇਲਾਵਾ ਅਸੀਂ ਹੋਰ ਵੀ ਪਾਸਟ 'ਚ ਇੱਕ tree plantation, mega tree plantation project ਲਗਾਇਆ, ਬੱਚਿਆਂ ਦੀ ਸਕੂਲ ਦੇ ਵਿੱਚ ਹੈਲਪ ਕੀਤੀ ਜਾ ਕੇ। ਇਸ ਤਰ੍ਹਾਂ ਸਾਡੇ ਰੋਟਰੀ ਵੱਲੋਂ ਕਾਫੀ ਉਪਰਾਲੇ ਕੀਤੇ ਜਾਂਦੇ ਨੇ ਸਮਾਜ ਦੀ ਸੇਵਾ ਲਈ।
ਖੂਨਦਾਨ ਕੈਂਪ ਲਗਾਇਆ, ਉਹਦੇ ਬਾਰੇ ਕੀ ਜਾਣਕਾਰੀ?
ਸਰ, ਰੋਟਰੀ ਕਲੱਬ ਸੰਗਰੂਰ ਰੋਇਲ, ਜਿਹੜਾ ਕਿ ਪਿਛਲੇ ਚੌਵੀ ਸਾਲਾਂ ਤੋਂ ਸੰਗਰੂਰ 'ਚ ਸੇਵਾ ਕਰ ਰਿਹਾ, ਉਹਨਾਂ ਦਾ ਰੈਗੂਲਰ ਫੀਚਰ ਹੈ ਬਲੱਡ ਡੋਨੇਸ਼ਨ ਕੈਂਪ ਤੇ ਆਰਟੀਫਿਸ਼ੀਅਲ ਲਿੰਬਸ ਕੈਂਪ। ਉਸੇ ਕੜੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿਹੜਾ ਕਿ ਸਾਡੇ ਆਪਣੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਹੀ ਲੱਗਦਾ ਹੈ।
ਕਿੰਨਵਾਂ ਕੈਂਪ ਹੈ ਜੀ ਇਹ?
ਇਹ ਸਰ ਬਲੱਡ ਡੋਨੇਸ਼ਨ ਸਾਡਾ ਅੱਠਵਾਂ ਕੈਂਪ ਹੈ।
ਇਸ ਤੋਂ ਇਲਾਵਾ ਹੋਰ ਕਿਹੜੇ ਕੈਂਪ ਲਗਾਉਂਦੇ ਹੋ?
ਇਸ ਤੋਂ ਇਲਾਵਾ ਸਾਡਾ ਆਰਟੀਫਿਸ਼ੀਅਲ ਲਿੰਬਸ ਕੈਂਪ, ਇਸ ਵਾਰੀ ਟਰੀ ਪਲਾਂਟੇਸ਼ਨ ਕੀਤੀ ਹੈ ਅਸੀਂ, ਇੱਕ ਹਜ਼ਾਰ ਟਰੀਜ਼ ਜਿਹੜਾ ਰੇਲਵੇ ਟਰੈਕ ਹੈ ਉਹਦੇ ਨਾਲ ਨਾਲ ਅਸੀਂ ਲਗਾਏ ਨੇ। ਉਸ ਤੋਂ ਇਲਾਵਾ ਬੱਚਿਆਂ ਨੂੰ ਕਿਤਾਬਾਂ ਵੰਡਣੀਆਂ, ਹੀਅਰਿੰਗ ਏਡਸ, ਅਸੀਂ ਲਾਸਟ ਈਅਰ ਚਾਰ ਸੌ ਹੀਅਰਿੰਗ ਏਡਸ ਦਿੱਤੇ ਹੈ ਤੇ ਨਾਲ ਆਰਟੀਫਿਸ਼ੀਅਲ ਲਿੰਬਸ ਦੇ ਇੱਕ ਸੌ ਤੇਤੀ ਪੇਸ਼ੈਂਟਸ ਨੂੰ ਅਸੀਂ ਲਿੰਬਸ, ਵੀਲ ਚੇਅਰ ਜਾਂ ਟਰਾਈਸਾਈਕਲ ਦਿੱਤੇ।
ਮੈਂ ਕਹਿਣਾ ਚਾਹੁੰਦਾ, ਰੋਟਰੀ ਕਲੱਬ ਸੰਗਰੂਰ ਦਾ ਬਹੁਤ ਵੱਡਾ ਉਪਰਾਲਾ, ਜਿਹੜੇ ਪਹਿਲਾਂ ਵੀ ਲਾਉਂਦੇ ਰਹਿੰਦੇ ਆ ਖੂਨਦਾਨ ਕੈਂਪ ਅਤੇ ਕੈਂਸਰ ਵਾਲੇ ਹੋਸਪਿਟਲ 'ਚ ਵੀ ਕੈਂਪ ਲਾਉਂਦੇ ਆ, ਅਤੇ ਰੋਟਰੀ ਕਲੱਬ ਦੇ ਪ੍ਰਧਾਨ ਰਜੇਸ਼ ਅਗਰਵਾਲ ਜੀ, ਸੰਜੇ ਜੀ, ਜੈਨ ਸਾਹਿਬ, ਸਭ ਦਾ ਬਹੁਤ ਵੱਡਾ ਸਹਿਯੋਗ ਹੈ। ਸਾਰੇ ਸਾਡੇ ਰੋਟਰੀ ਕਲੱਬ ਦੇ ਮੈਂਬਰ ਬਹੁਤ ਮਿਹਨਤ ਨਾਲ ਇਹ ਸੰਗਰੂਰ ਸੇਵਾ ਅਕਸਰ ਕਰਦੇ ਰਹਿੰਦੇ ਆ। ਮੈਂ ਇਹਨਾਂ ਨੂੰ ਅੱਜ ਦੇ ਇਹ ਕੈਂਪ ਲਾਉਣ 'ਤੇ ਵਧਾਈ ਦਿੰਦਾ ਅਤੇ ਧੰਨਵਾਦ ਕਰਦਾ।
ਜੀ, ਰੋਟਰੀ ਕਲੱਬ ਵੱਲੋਂ ਜੋ ਖੂਨਦਾਨ ਕੈਂਪ ਲਾਇਆ ਗਿਆ, ਇਹ ਵਧੀਆ ਉਪਰਾਲਾ ਹੈ। ਕਾਫੀ ਸਮਾਜ ਸੇਵਾ ਦੇ ਕੰਮ ਕਰਦੇ ਨੇ, ਪਰ ਖੂਨਦਾਨ ਮਹਾਂਦਾਨ ਜਿਸ ਨੂੰ ਕਿਹਾ ਗਿਆ, ਕਿਉਂਕਿ ਕਈ ਲੋਕਾਂ ਦੀ ਜ਼ਿੰਦਗੀ ਬਚਾਉਂਦਾ ਗਾ ਖੂਨ। ਤਾਂ ਖੂਨਦਾਨ ਦੇ ਫਾਇਦੇ ਵੀ ਨੇ। ਡਾਕਟਰਾਂ ਵੱਲੋਂ ਕਿਹਾ ਜਾਂਦਾ ਕਿ ਜੇਕਰ ਖੂਨਦਾਨ ਤੁਸੀਂ ਟਾਈਮ ਟੂ ਟਾਈਮ ਛੇ ਮਹੀਨੇ ਬਾਅਦ ਡੋਨੇਟ ਕਰਦੇ ਰਹੋ ਤਾਂ ਤੁਹਾਡਾ ਖੂਨ ਪਿਉਰੀਫਾਈ, ਨਵਾਂ ਖੂਨ ਬਣ ਜਾਂਦਾ ਹੈਗਾ ਅਤੇ ਇਸ ਖੂਨਦਾਨ ਨਾਲ ਲੋਕਾਂ ਦੀ ਆਪਾਂ ਜ਼ਿੰਦਗੀ ਬਚਾ ਸਕਦੇ ਹਾਂ। ਕਾਫੀ ਲੋਕਾਂ ਦੀ ਜ਼ਿੰਦਗੀ ਬਚਦੀ ਵੀ ਹੈ ਅਤੇ ਤੁਹਾਨੂੰ ਖੂਨ ਨਾਲ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਮਹਾਂਦਾਨ ਹੈ। ਇਸ ਤੋਂ ਉੱਪਰ ਕੋਈ ਪੁੰਨ ਦਾ ਕੰਮ ਨਹੀਂ ਹੈਗਾ। ਬਾਕੀ ਹੋਰ ਬੰਦੇ ਕਈ ਤਰੀਕੇ ਦੇ ਪੁੰਨ ਦੇ ਕੰਮ ਕਰਦੇ ਨੇ, ਪਰ ਖੂਨਦਾਨ ਵਰਗਾ ਕੋਈ ਮਹਾਦਾਨ ਨਹੀਂ ਹੈਗਾ। ਤਾਂ ਜ਼ਰੂਰ।
ਕੇ ਪੀ ਕਈ ਕਈ ਬੰਦੇ ਤਾਂ ਡਰਦੇ ਨੇ ਖੂਨ ਦੇਣ ਤੋਂ ਵੀ ਸਾਨੂੰ ਚੱਕਰ ਆਉਣ ਲੱਗ ਜਾਣਗੇ, ਕਮਜ਼ੋਰੀ ਆ ਜਾਊ ਸਰੀਰ ਨੂੰ।
ਜੀ ਨਹੀਂ, ਖੂਨਦਾਨ ਨਾਲ ਜਿੱਥੋਂ ਤੱਕ ਮੈਨੂੰ ਲੱਗਦਾ ਗਾ, ਮੈਂ ਵੀ ਡਾਕਟਰਾਂ ਦੀ ਇੰਟਰਵਿਊ ਸੁਣੀਆਂ ਨੇ, ਚੱਕਰ ਨਹੀਂ ਆਉਂਦੀ, ਨਾ ਕੋਈ ਕਮਜ਼ੋਰੀ ਆਉਂਦੀ ਹੈ। ਮੈਂ ਕਈ ਵਾਰ ਖੂਨਦਾਨ ਕਰ ਚੁੱਕਿਆ ਗਾ ਅਤੇ ਇਸ ਵਾਰ ਵੀ ਖੂਨਦਾਨ ਕੀਤਾ ਗਾ। ਤਾਂ ਜ਼ਰੂਰ ਜੂਸ ਵਗੈਰਾ ਪੀ ਲਓ, ਕੋਈ ਦਿੱਕਤ ਨਹੀਂ, ਖੂਨ ਤੁਹਾਡਾ ਨਵਾਂ ਬਣ ਜਾਂਦਾ ਗਾ, ਕਿਉਂਕਿ ਸਰੀਰ ਦੀ ਪ੍ਰਕਿਰਿਆ ਹੈਗਾ, ਤਾਂ ਤਾਂ ਖੂਨ ਨਵਾਂ ਬਣ ਜਾਂਦਾ ਗਾ, ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਤਾਂ ਜ਼ਰੂਰ ਸਾਰੇ ਲੋਕਾਂ ਨੂੰ ਖੂਨਦਾਨ ਕਰਨਾ ਚਾਹੀਦਾ ਗਾ, ਕਿਉਂਕਿ ਹਾਰਟ ਦੇ ਵਿੱਚ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਨੇ ਉਹਨਾਂ ਤੋਂ ਬਚਿਆ ਜਾ ਸਕਦਾ ਗਾ। ਡਾਕਟਰ ਵੀ ਇਹੀ ਕਹਿੰਦੇ ਨੇ ਅਤੇ ਇਹ ਚੀਜ਼ ਜ਼ਰੂਰ ਦਾਨ ਕਰਨੀ ਚਾਹੀਦੀ ਹੈ।